ਮਰਾਸੀਆ ਕਿੱਥੋਂ ਆਇਆ?
ਹਾਂ।
ਓਏ ਕਿੱਥੋਂ ਆਇਆ?
ਸਾਲਿਆ, ਜਿੱਥੋਂ ਸਾਰੇ ਆਉਂਦੇ ਉੱਥੋਂ ਹੀ ਮੈਂ ਆਇਆ। ਸਾਲਿਆ, ਮੇਰਾ ਵੱਖਰਾ ਗੇਟ ਹੈ। ਸਾਲਿਆ, ਮੈਨੂੰ ਪੁੱਛਦਾ ਏ ਕਿੱਥੋਂ ਆਇਆ?
ਆਹੋ।
ਤੇ ਤੂੰ ਕੌਣ ਹੈ?
ਓਏ ਮੈਂ ਰੱਬ ਦਾ ਬੰਦਾ।
ਓਏ।
ਓਏ ਮੈਂ ਰੱਬ ਦਾ ਬੰਦਾ।
ਤੇ ਮੈਨੂੰ ਮੇਰਾ।
ਓ ਤੂੰ ਕੌਣ ਹੈ?
ਮੈਂ ਤੇਰੀ ਭੈਣ ਦਾ ਬੰਦਾ।
ਹੁਣ ਮੈਂ ਪਹੁੰਚਿਆ।
ਓਏ, ਕੌਣ ਹੈ ਤੁਸੀਂ?
ਓਏ ਅਸੀਂ ਮਰਾਸੀ ਆ।
Shut up! Out! ਲੋ ਜੀ, ਮਰਾਸੀਆਂ ਨਾਲ ਗੱਲ ਨਹੀਂ ਕਰਨੀ ਚਾਹੀਦੀ।
ਓਏ ਮਰਾਸੀਆਂ ਨਾਲ ਗੱਲ ਕਿਉਂ ਨਹੀਂ ਕਰਨੀ ਚਾਹੀਦੀ?
ਇਹ ਸਾਲੇ ਠੰਡ ਤੋਂ ਬਹੁਤ ਡਰਦੇ।
ਮਰਾਸੀ ਠੰਡ ਤੋਂ ਬਹੁਤ ਡਰਦੇ ਆ।
ਲੋ ਜੀ, ਮਰਾਸੀ ਜ਼ਿੰਦਗੀ 'ਚ ਦੋ ਵਾਰੀ ਨਹਾਉਂਦਾ, ਸਾਰੀ ਜ਼ਿੰਦਗੀ 'ਚ।
ਓਏ ਸਾਰੀ ਜ਼ਿੰਦਗੀ ਚ ਮਰਾਸੀ ਦੋ ਵਾਰੀ ਨਹਾਉਂਦਾ?
ਹਾਂ।
ਪਰ ਕਿਹੜਾ ਕਿਹੜਾ ਬਈ?
ਹਾਂ।
ਕਿਹੜਾ ਕਿਹੜਾ?
ਉਹ ਇੱਕ ਵਾਰੀ ਜਦੋਂ ਆਉਂਦਾ।
ਓਏ ਇੱਕ ਵਾਰੀ ਜਦੋਂ ਆਉਂਦਾ ਆ।
ਉਹ ਇੱਕ ਵਾਰੀ ਜਦੋਂ।
ਓਏ ਇੱਕ ਵਾਰੀ ਜਦੋਂ ਜਾਂਦਾ ਆ।
ਓਏ, ਇਹਦਾ ਪਾਪਾ ਮਰ ਗਿਆ।
ਇਹਦਾ ਪਾਪਾ ਮਰ ਗਿਆ।
ਓਏ, ਉਹਨੂੰ ਨਵਾਉਣ ਲੱਗਾ।
ਉਹਨੂੰ ਨਹਾਉਣ ਲੱਗਿਆ।
ਉਹ ਸਾਲਾ ਉੱਠ ਕੇ ਬਹਿ ਗਿਆ।
ਪਰ ਕਿਉਂ?
ਹਾਂ।
ਪਰ ਕਿਉਂ?
ਉਹ ਕਹਿੰਦਾ, ਸਾਲਿਆ, ਉਹ ਨਹਾਉਣ ਦਾ ਦੁੱਖੋਂ ਮਰਿਆ, ਮੈਨੂੰ ਫੇਰ ਨਵਾਉਣ ਦੇ।
ਓਏ ਗੱਲ ਸੁਣ ਮੇਰੀ। ਓਏ ਆਹ ਮਰਾਸੀ ਵੀ ਪਿੰਡੋਂ ਆਇਆ।
ਕੀ ਹੋਇਆ?
ਮਰਾਸੀ ਪਿੰਡੋਂ ਆਇਆ ਜਿਹੜਾ ਖੜਾ।
ਉਹ ਕਿਹੜਾ? ਉਹ ਸਾਲਾ ਗਧਾ ਜਿਹਾ।
ਓਏ ਵੀ ਪਿੰਡੋਂ ਆਇਆ।
ਉਰੇ ਓਏ, ਓਏ ਇਹਦੀਆਂ ਪਿੰਡੋਂ ਆਏ ਦੀਆਂ ਕਰਤੂਤਾਂ।
ਓਏ ਇਹਦੀਆਂ ਕਰਤੂਤਾਂ ਤੈਨੂੰ ਕਿੱਦਾਂ ਪਤਾ ਲੱਗਿਆ?
ਯਾਰ, ਇਹਨੇ ਘਰ 'ਚ ਰੱਖਿਆ ਸੀ ਤੋਤਾ।
ਇਹਨੇ ਘਰ ਵਿੱਚ ਰੱਖਿਆ ਸੀ ਤੋਤਾ।
ਓਏ, ਉਹ ਤੋਤਾ ਗੱਲਾਂ ਬੜੀਆਂ ਹੀ ਕਰਦਾ ਸੀ।
ਤੋਤਾ ਗੱਲਾਂ ਬੜੀ ਕਰਦਾ ਸੀ।
ਜਿੱਦਣ ਇਹਦੀ ਭੈਣ ਦੀ ਬਰਾਤ ਆਈ, ਇਹ ਸਾਲੇ ਨੇ ਤੋਤਾ ਹੀ ਮਾਰ ਛੱਡਿਆ।
ਪਰ ਤੋਤਾ ਕਿਉਂ ਮਾਰ ਦਿੱਤਾ?
ਹਾਂ।
ਤੋਤਾ ਕਿਉਂ ਮਾਰਤਾ?
ਜਦ ਤੋਤਾ ਬਰਾਤੀਆਂ ਨੂੰ ਵੇਖ ਕੇ ਭਲਾ ਕੀ ਕਹਿੰਦਾ?
ਕੀ ਕੀਤਾ?
ਕਹਿੰਦਾ, ਬੱਲੇ ਬੱਲੇ, ਉਹ ਪਹਿਲਾਂ ਕੱਲੇ ਕੱਲੇ ਆਉਂਦੇ ਸੀ, ਅੱਜ ਇਕੱਠੇ ਹੋ ਕੇ ਆ ਗਏ।
ਓਏ ਵੀ ਮਰਾਸੀ ਪੜ੍ਹਿਆ ਆ।
ਕੀ ਹੋਇਆ?
ਇਹ ਵੀ ਮਰਾਸੀ ਪੜ੍ਹਿਆ।
ਉਹ ਸਾਲੇ ਮੇਰੇ, ਤੂੰ ਕਿਹਨੂੰ ਕਿਹਨੂੰ ਪੜਿਆ?
ਓਏ ਪੜ੍ਹਿਆ ਏ।
ਆਪਣੇ ਓਏ, ਇਹ ਪਿਛਲੇ ਹਫ਼ਤੇ ਮੈਨੂੰ ਮਿਲਣ ਆ ਗਿਆ ਸ਼ਹਿਰ।
ਪਿਛਲੇ ਹਫ਼ਤੇ ਤੈਨੂੰ ਸ਼ਹਿਰ ਮਿਲਣ ਵਾਸਤੇ ਆ ਗਿਆ।
ਇਹ ਕਹਿੰਦਾ, ਯਾਰ ਮੈਨੂੰ ਸ਼ਹਿਰ ਘੁਮਾ ਕੇ ਲਿਆ।
ਉਹਨੂੰ ਸ਼ਹਿਰ ਘੁਮਾ ਕੇ ਲਿਆ।
ਮੈਂ ਇਹਨੂੰ ਵੱਡੇ ਹੋਟਲ ਚ ਲੈ ਗਿਆ।
ਇਹਨੂੰ ਵੱਡੇ ਹੋਟਲ ਚ ਲੈ ਗਿਆ।
ਓਏ, ਇਹ ਕਹਿੰਦਾ, ਯਾਰ ਜੇ ਬਾਥਰੂਮ ਜਾਣਾ ਹੋਵੇ ਤਾਂ।
ਇਹ ਬਾਥਰੂਮ ਜਾਣਾ ਹੋਵੇ ਤਾਂ।
ਮੈਂ ਇਹਨੂੰ ਬਾਥਰੂਮ ਦੇ ਅੰਦਰ ਵਾੜਤਾ।
ਇਹਨੂੰ ਬਾਥਰੂਮ ਚ ਵਾੜਤਾ।
ਇਹ ਸਾਲਾ ਅੰਦਰੋਂ ਜਾ ਕੇ ਫਰਨੈਲ ਦੀਆਂ ਗੋਲੀਆਂ ਖਾ ਆਇਆ।
ਓਏ ਅੰਦਰ ਵੜ ਕੇ ਫਰਨੈਲ ਦੀਆਂ ਗੋਲੀਆਂ ਖਾ ਆਇਆ।
ਤੇ ਬਾਹਰ ਆ ਕੇ ਭਲਾ ਮੈਨੂੰ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਯਾਰ ਇੱਥੋਂ ਦੇ ਸ਼ੱਕਰਪਾਰੇ ਕੌੜੇ ਬੜੇ ਆ।
ਨਾਲੇ ਕਹਿੰਦੇ ਪੜਿਆ ਆਇਆ। ਉਰੇ ਉਹ ਤੈਨੂੰ ਮੈਂ ਇਹਦੀ ਵੀ ਗੱਲ ਦੱਸਾਂ।
ਓਏ, ਕੀ ਹੋਇਆ? ਓਏ, ਆ ਜਿਹੜਾ ਕੀ ਹੋਇਆ ਈ?
ਆਹੋ ਓਏ, ਇਹਦਾ ਨਵਾਂ ਨਵਾਂ ਵਿਆਹ ਹੋਇਆ।
ਲੈ ਵੀ ਇਹਦਾ ਨਵਾਂ ਨਵਾਂ ਵਿਆਹ ਹੋਇਆ।
ਇਹ ਪਹਿਲੇ ਦਿਨ ਆਪਣੀ ਜਨਾਨੀ ਨੂੰ ਭਲਾ ਕੀ ਕਹਿੰਦਾ?
ਕੀ ਕਹਿਣ ਲੱਗਾ ਵੇ?
ਕਹਿੰਦਾ, ਦੱਸ ਭਲੀਏ ਲੋਕੇ, ਤੇਰੀ ਮੈਂ ਕੀ ਖਿਦਮਤ ਕਰਾਂ?
ਲੈ ਵੀ ਇਹਦਾ ਨਵਾਂ ਨਵਾਂ ਵਿਆਹ ਹੋਇਆ, ਇਹ ਪਹਿਲੇ ਦਿਨ ਆਪਣੇ ਘਰ ਵਾਲੀ ਨੂੰ ਕਹਿੰਦਾ, ਭਲੀਏ ਲੋਕੇ, ਦੱਸ ਤੇਰੀ ਮੈਂ ਕੀ ਖਿਦਮਤ ਕਰਾਂ?
ਓਏ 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 ਓਏ, ਉਹ ਭਲਾ ਕੀ ਕਹਿਣ ਲੱਗੀ?
ਉਹਨੇ ਕੀ ਕੀਤਾ?
ਉਹਨੂੰ ਪਰਸ ਵਿੱਚੋਂ ਕੱਢੀ ਫੋਟੋ।
ਇਹਦੇ ਘਰ ਵਾਲੀ ਨੇ ਪਰਸ ਚੋਂ ਕੱਢੀ ਫੋਟੋ।
ਆਹੋ, ਤੇ ਕਹਿੰਦੀ ਆ ਬੰਦਾ ਲਿਆ ਦੇ।
ਹਾਂ, ਹੁਣ ਠੀਕ ਆ।
ਆਏ ਹਾਏ,
ਹਾਂ, ਸਹੀ ਗੱਲ।
ਆਹੋ ਯਾਰ, ਹਾਂ, ਇਹ ਸਾਲਾ ਸਾਰੀ ਦਿਹਾੜੀ ਮੈਨੂੰ ਲੱਭਦਾ ਰਿਹਾ।
ਕਹਿੰਦੀ ਆ ਬੰਦਾ ਲਿਆ ਦੇ। ਸਾਰੀ ਦਿਹਾੜੀ ਤੈਨੂੰ ਕਿਉਂ ਲੱਭਦਾ ਰਿਹਾ?
ਹਾਂ, ਸਾਲਿਆ ਫੋਟੋ ਮੇਰੀ ਸੀ।
ਸਾਰੀ ਦਿਹਾੜੀ ਤੈਨੂੰ ਕਿਉਂ ਲੱਭਦਾ ਰਿਹਾ?
ਆ ਜਿਹੜਾ ਇਹ ਸ਼ਾਮੀ ਵੀ ਕੰਮ ਤੋਂ ਆਇਆ, ਇਹ ਆਪਣੇ ਘਰ ਵਾਲੀ ਨੂੰ ਭਲਾ ਕੀ ਕਹਿੰਦਾ?
ਆ ਜਿਹੜਾ ਸ਼ਾਮੀ ਵੀ ਕੰਮ ਤੋਂ ਆਇਆ, ਕਿੱਦਾਂ?
ਕਹਿੰਦਾ, ਭਲੀਏ ਲੋਕੇ, ਇੱਕ ਫਟਾਫਟ ਪਾਣੀ ਦਾ ਗਲਾਸ ਲੈ ਆ।
ਇੱਕ ਪਾਣੀ ਦਾ ਗਲਾਸ ਲੈ ਕੇ ਆ।
ਓਏ ਉਹ ਪਾਣੀ ਲੈਣ ਚਲੀ ਗਈ, ਇਹਦੀ ਸਾਲੇ ਦੀ ਅੱਖ ਲੱਗ ਗਈ।
ਉਹ ਪਾਣੀ ਲੈਣ ਚਲੀ ਗਈ। ਇਹਦੀ ਮਗਰੋਂ ਅੱਖ ਲੱਗ ਗਈ।
ਉਹ ਵਿਚਾਰੀ ਸਾਰੀ ਰਾਤ ਪਾਣੀ ਲੈ ਕੇ ਖੜੀ।
ਉਹ ਸਾਰੀ ਰਾਤ ਪਾਣੀ ਲੈ ਖੜੀ ਰਹੀ।
ਇਹਦੀ ਅੱਖ ਖੁੱਲੀ, ਸਵੇਰ ਹੋਈ।
ਰਾਤ ਖੁੱਲੀ, ਸਵੇਰ ਹੋਈ।
ਇਹ ਆਪਣੀ ਜਨਾਨੀ ਨੂੰ ਵੇਖ ਕੇ ਹੈਰਾਨ ਪਰੇਸ਼ਾਨ ਹੋ ਗਿਆ।
ਇਹ ਆਪਣੀ ਚੈਨਲ ਵੇਖ ਕੇ ਪਰੇਸ਼ਾਨ ਹੋ ਗਿਆ।
ਇਹ ਕਹਿੰਦਾ, ਭਲੀਏ ਲੋਕੇ, ਤੂੰ ਮੇਰਾ ਦਿਲ ਜਿੱਤ ਲਿਆ,
ਭਲੀਏ ਲੋਕੇ, ਤੂੰ ਮੇਰਾ ਦਿਲ ਜਿੱਤ ਲਿਆ,
ਅੱਜ ਮੰਗ ਕੀ ਮੰਗਦੀ?
ਅੱਜ ਮੰਗ ਲੈ ਜੋ ਕੁਛ ਮੰਗਣਾ।
ਉਹ ਕਹਿੰਦੀ, ਸਾਲਿਆ ਤਲਾਕ ਦੇ ਦੇ। ਇਹ ਜਿਹੜਾ ਓਏ ਇਹ ਸਾਲਾ ਗਧਾ ਇਹ ਖਾਣ ਪੀਣ ਦਾ ਪਰਹੇਜ਼ ਨਹੀਂ ਕਰਦਾ
ਆਹੋ, ਉਹ ਕੀ ਗੱਲ ਹੋਈ?
ਯਾਰ। ਇਹ ਕਿਸੇ ਦੇ ਵਿਆਹ ਚਲਿਆ ਗਿਆ।
ਇਹ ਕਿਸੇ ਦੇ ਵਿਆਹ ਚਲਿਆ ਗਿਆ।
ਇਹਨੂੰ ਕੋਈ ਭਾਈ ਭਲਾ ਕੀ ਕਹਿੰਦਾ?
ਕੀ ਕੀਤਾ?
ਕਹਿੰਦਾ, ਯਾਰ ਤੂੰ ਵਿਹਲਾ ਹੀ ਖੜਾ ਆ, ਚੱਲ।
ਤੂੰ ਵਿਹਲਾ ਖੜਾ,
ਓਕੇ ਓਕੇ।
ਵਿਹਲਾ ਖੜਾ,
ਇਹਨੂੰ ਕਹਿੰਦਾ, ਤੂੰ ਵਿਹਲਾ ਖੜਾ, ਚੱਲ ਤੂੰ ਰੋਟੀ ਖਾ ਲੈ।
ਤੂੰ ਰੋਟੀ ਖਾ ਲੈ।
ਓਏ ਇਹਨੇ ਭਲਾ ਕੀ ਕੀਤਾ?
ਇਹ ਕੀ ਕੀਤਾ?
ਇਹ ਸਾਲਾ ਪੰਦਰਾਂ ਨਾਨ ਕੱਲਾ ਹੀ ਖਾ
ਉਹ ਬੰਦਾ ਨਾਲ ਕੱਲਾ ਖਾ ਗਿਆ।
ਕੱਲਾ ਹੀ ਖਾ ਗਿਆ।
ਫੇਰ ਸਵੇਰੇ ਬਾਥਰੂਮ ਗਿਆ, ਰੱਬ ਗਾੜੀ ਹੱਥ ਜੋੜੇ।
ਸਵੇਰੇ ਬਾਥਰੂਮ ਗਿਆ, ਰੱਬ ਗਾੜੀ ਹੱਥ ਜੋੜੇ, ਆਖੇ ਜਾ ਖੁਦਾ,
ਓਏ ਆਖੇ ਕੀ?
ਆਖੇ ਜਾ ਖੁਦਾ,
ਓਏ ਆਖੇ ਕੀ?
ਆਖੇ ਜਾ ਖੁਦਾ, ਜਾਂ ਜਾਨ ਕੱਢ ਲੈ ਜਾਂ ਨਾਨ ਕੱਢ।
ਤਾਂ ਸਾਲਿਆ ਪਹਿਲਾਂ ਕਰ। ਉਰੇ ਆ ਬਾਈ, ਤੈਨੂੰ ਮੈਂ ਅੱਜ ਦੀ ਗੱਲ ਦੱਸਾਂ ਯਾਰ।
ਕੀ ਹੋਈ ਓਏ ਅੱਜ ਦੀ ਗੱਲ?
ਨਵੀਂ ਅੱਜ ਮੈਂ ਸਵੇਰੇ ਹੀ ਘਰੋਂ ਨਿਕਲਿਆ, ਮੈਂ ਰਾਹ ਰਾਹ ਤੁਰਿਆ ਜਾਵਾਂ, ਮੇਰੇ ਰਾਹ ਦੇ ਵਿੱਚ ਕੁੱਤੀ ਬੈਠੀ।
ਅੱਜ ਸਵੇਰੇ ਤੂੰ ਘਰੋਂ ਨਿਕਲਿਆ, ਤੂੰ ਰਾਹ ਰਾਹ ਤੁਰਿਆ ਜਾਂਦਾ, ਓਏ ਅੱਗੇ ਤੇਰੇ ਰਾਹ 'ਚ ਕੁੱਤੀ ਬੈਠੀ,
ਮੈਂ ਕੁੱਤੀ ਦੀਆਂ ਅੱਖਾਂ ਚੱਕੋ
ਨਾਸੀਆ ਕੁੱਤੀ ਦੀ ਅੱਖਾਂ ਅੱਖਾਂ ਪਾਈਆਂ।
ਯਾਰ, ਮੈਂ ਇਹਨੂੰ ਗਾਣਾ ਸੁਣਾਤਾ, ਮੈਂ ਇਹਨੂੰ ਗਾਣਾ ਸੁਣਾਇਆ, ਨੀ ਮੈਂ ਤੇਰੇ ਉੱਤੇ ਰਹਿ ਗਿਆ ਸੋਹਣੀਆਂ ਅੱਖਾਂ ਵਾਲੀਏ।
ਓਏ ਕੁੱਤੀ ਨੂੰ ਵੀ ਗਾਣਾ ਸੁਣਾਇਆ। ਨਾਸੀਆ ਕੁੱਤੀ ਨੂੰ ਗਾਣਾ ਸੁਣਾਇਆ, ਮੈਂ ਤੇਰੇ ਉੱਤੇ ਰਹਿ ਗਿਆ ਨੀ ਸੋਹਣੀ ਅੱਖਾਂ ਵਾਲੀ।
ਯਾਰ ਕੁੱਤੀ ਨੇ ਮੇਰਾ ਗੁੱਸਾ ਕੀਤਾ, ਉਹ ਨੱਠ ਕੇ ਗਈ, ਉਹ ਪੰਜ ਸੱਤ ਕੁੱਤੇ ਲੈ ਆਈ।
ਜਿਹਨੇ ਤੇਰਾ ਗੁੱਸਾ ਕੀਤਾ, ਓਏ ਉਹ ਨੱਠ ਕੇ ਗਈ, ਓਏ ਉਹ ਨੱਠ ਕੇ ਗਈ, ਪੰਜ ਸੱਤ ਕੁੱਤੇ ਲੈ ਆਈ।
ਮੈਂ ਉਹਨੂੰ ਕਿਹਾ ਤੂੰ ਮੈਨੂੰ ਕੁੱਤਿਆਂ ਤੋਂ ਡਰਾਉਣੀ ਆ?
ਤੂੰ ਮੈਨੂੰ ਕੁੱਤਿਆਂ ਦੇ ਡਰਾਉਂਦੀ ਆ,
ਮੈਂ ਕਿਹਾ ਮੈਨੂੰ ਵੀ ਕੁੱਤੇ ਜਾਣਦੇ।
ਮੈਨੂੰ ਵੀ ਕੁੱਤੇ ਜਾਣਦੇ, ਮੈਂ ਹੁਣੇ ਲੈ ਕੇ ਆਇਆ।
ਮੈਂ ਕਿਹਾ ਮੈਂ ਹੁਣੇ ਲੈ ਕੇ ਆਇਆ, ਆ ਚੱਲੀਏ ਫਿਰ।
ਓਏ ਗੱਲ ਕੀ ਹੋਇਆ?
ਓਰੇ ਉਹ ਤੈਨੂੰ ਮੈਂ ਨਵੀਂ ਗੱਲ ਸੁਣਾਵਾਂ ਯਾਰ।
ਕੀ
ਓਏ ਓਏ ਆ ਜਿਹੜਾ ਇਹ ਸਾਲਾ ਤੁਰਿਆ ਜਾਵੇ, ਰਾਹ 'ਚ ਇੱਕ ਨੂੰ ਬਾਬਾ ਮਿਲ ਪਿਆ।
ਓਏ ਆ ਜਿਹੜਾ ਇਹ ਤੁਰਿਆ ਜਾਵੇ, ਇਹਨੂੰ ਇੱਕ ਬਾਬਾ ਮਿਲ ਪਿਆ।
ਇਹ ਬਾਬੇ ਨੂੰ ਭਲਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਬਾਬਾ ਜੀ ਮੈਂ ਪਰੇਸ਼ਾਨ ਬਹੁਤ ਆ।
ਮੈਂ ਪਰੇਸ਼ਾਨ ਬਹੁਤ ਆ।
ਬਾਬਾ ਕਹਿੰਦਾ ਸਾਲਿਆ ਬਾਬੇ ਕਿਹੜੇ ਸੁਖੀ ਆ?
ਫੇਰ ਬਈ
ਬਾਬਾ ਕਹਿੰਦਾ ਕਾਹਦੀ ਪਰੇਸ਼ਾਨੀ?
ਕਦੀ ਕਦੀ ਪਰੇਸ਼ਾਨੀ ਤੈਨੂੰ?
ਇਹ ਕਹਿੰਦਾ ਬਾਬਾ ਜੀ ਮੇਰੀ ਜਨਾਨੀ ਨੱਠ ਗਈ।
ਤੇ ਬਾਬੇ ਨੂੰ ਕਹਿੰਦਾ ਤੇਰੀ ਜਨਾਨੀ ਨੱਠ ਗਈ ਆ।
ਬਾਬਾ ਕਹਿੰਦਾ ਸਾਲਾ ਬਾਬਿਆਂ ਦੀ ਕਿਹੜੀ ਘਰ ਬੈਠੀ ਆ?
ਇਹ ਗੱਲ ਸੁਣ ਮੇਰੀ,
ਇਹ ਕਹਿੰਦਾ ਕਾਹਦੀ ਪਰੇਸ਼ਾਨੀ?
ਕਹਿੰਦੇ ਕਾਹਦੀ ਪਰੇਸ਼ਾਨੀ ਤੁਹਾਨੂੰ?
ਕਹਿੰਦਾ ਬਾਬਾ ਜੀ ਮੇਰਾ ਤੇ ਮਕਾਨ ਵੀ ਹੈ ਨਹੀਂ।
ਮੇਰਾ ਮਕਾਨ ਵੀ ਹੈ ਨਹੀਂ।
ਬਾਬਾ ਕਹਿੰਦਾ ਸਾਲਿਆ ਮੈਂ ਪ੍ਰਾਪਰਟੀ।